ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਇਹ ਤੀਸਰਾ ਸੀਜ਼ਨ ਆ, ਕੀ ਅਸੀਂ ਕੱਢ ਪਾਵਾਂਗੇ ਐਸੇ ਖਿਡਾਰੀ ਜਿਹੜੇ ਓਲੰਪਿਕ ਤੱਕ ਜਾਣਗੇ? ਪਰ ਕੀ ਗੱਲ ਹੈ ਕਿ ਹਾਕੀ ਤੋਂ ਬਿਨਾ ਹੋਰ ਕੋਈ ਖਿਡਾਰੀ ਇਸ ਓਲੰਪਿਕ 'ਚ ਅੱਗੇ ਨਹੀਂ ਆਇਆ ਪੰਜਾਬ ਦਾ।
ਤੇ ਕਦੇ ਜੇ ਦਿੱਲੀ ਵਾਲੇ ਸੈਂਟਰ ਵਾਲੇ ਮਿਲੇ ਨਾ, ਤੇ ਉਹਨਾਂ ਨੂੰ ਪੁੱਛਿਓ ਵੀ ਪੰਜਾਬ ਦਾ ਕਸੂਰ ਕੀ ਹੈ, ਜਿਹੜੇ ਤੁਸੀਂ ਸੈਂਟਰ ਦੇ ਵਿੱਚੋਂ ਸਾਡੇ ਕੈਂਪ ਜਿਹੜੇ ਹਾਕੀ ਵਾਲੇ, ਬਾਸਕਟਬਾਲ ਵਾਲੇ, ਜਿਹੜੇ ਤੁਸੀਂ ਬਾਕੀ ਗੁਜਰਾਤ ਵਰਗੀਆਂ ਸਟੇਟਾਂ 'ਚ ਲੈ ਗਏ, ਪੰਜਾਬੀਆਂ ਦਾ ਕਸੂਰ ਕੀ ਆ? ਪੰਜਾਬੀਆਂ ਦੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ? ਇੱਕ ਦਿਨ ਮੇਰੀ ਗੱਲ ਯਾਦ ਰੱਖਿਓ, ਬੱਚੇ ਗਰਾਊਂਡਾਂ ਤੱਕ ਵੀ ਜਾਣਗੇ, ਮੈਡਲ ਵੀ ਆਉਣਗੇ ਤੇ ਹੱਕ ਵੀ ਲੈਣਗੇ। ਸਰਕਾਰਾਂ ਦੇ ਵਿੱਚ ਸਪੋਰਟਸਮੈਨਾਂ ਦੀ ਬਾਂਹ ਫੜੀ ਗਈ ਤੇ ਜਿਹੜੀਆਂ ਸਰਕਾਰਾਂ ਨੇ ਬਾਂਹ ਫੜੀ, ਲੋਕਾਂ ਨੇ ਕਦੀ ਉਹਨਾਂ ਦੀ ਫਿਰ ਬਾਂਹ ਛੱਡੀ ਨਹੀਂ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਇਹ ਤੀਸਰਾ ਸੀਜ਼ਨ ਆ, ਕੀ ਅਸੀਂ ਕੱਢ ਪਾਵਾਂਗੇ ਐਸੇ ਖਿਡਾਰੀ ਜਿਹੜੇ ਓਲੰਪਿਕ ਤੱਕ ਜਾਣਗੇ? ਪਰ ਕੀ ਗੱਲ ਹੈ ਕਿ ਹਾਕੀ ਤੋਂ ਬਿਨਾ ਹੋਰ ਕੋਈ ਖਿਡਾਰੀ ਇਸ ਓਲੰਪਿਕ 'ਚ ਅੱਗੇ ਨਹੀਂ ਆਇਆ ਪੰਜਾਬ ਦਾ।
ਤੇ ਕਦੇ ਜੇ ਦਿੱਲੀ ਵਾਲੇ ਸੈਂਟਰ ਵਾਲੇ ਮਿਲੇ ਨਾ, ਤੇ ਉਹਨਾਂ ਨੂੰ ਪੁੱਛਿਓ ਵੀ ਪੰਜਾਬ ਦਾ ਕਸੂਰ ਕੀ ਹੈ, ਜਿਹੜੇ ਤੁਸੀਂ ਸੈਂਟਰ ਦੇ ਵਿੱਚੋਂ ਸਾਡੇ ਕੈਂਪ ਜਿਹੜੇ ਹਾਕੀ ਵਾਲੇ, ਬਾਸਕਟਬਾਲ ਵਾਲੇ, ਜਿਹੜੇ ਤੁਸੀਂ ਬਾਕੀ ਗੁਜਰਾਤ ਵਰਗੀਆਂ ਸਟੇਟਾਂ 'ਚ ਲੈ ਗਏ, ਪੰਜਾਬੀਆਂ ਦਾ ਕਸੂਰ ਕੀ ਆ? ਪੰਜਾਬੀਆਂ ਦੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ? ਇੱਕ ਦਿਨ ਮੇਰੀ ਗੱਲ ਯਾਦ ਰੱਖਿਓ, ਬੱਚੇ ਗਰਾਊਂਡਾਂ ਤੱਕ ਵੀ ਜਾਣਗੇ, ਮੈਡਲ ਵੀ ਆਉਣਗੇ ਤੇ ਹੱਕ ਵੀ ਲੈਣਗੇ। ਸਰਕਾਰਾਂ ਦੇ ਵਿੱਚ ਸਪੋਰਟਸਮੈਨਾਂ ਦੀ ਬਾਂਹ ਫੜੀ ਗਈ ਤੇ ਜਿਹੜੀਆਂ ਸਰਕਾਰਾਂ ਨੇ ਬਾਂਹ ਫੜੀ, ਲੋਕਾਂ ਨੇ ਕਦੀ ਉਹਨਾਂ ਦੀ ਫਿਰ ਬਾਂਹ ਛੱਡੀ ਨਹੀਂ। ਮੇਰੇ ਕੋਲ ਖਿਡਾਰੀਆਂ ਵਾਲਾ ਕੰਮ ਹੈਗਾ ਤਾਂ ਲੈ।
ਸੋ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਸ਼ੁਰੂ ਹੋ ਗਿਆ ਤੇ ਇਸ ਵੇਲੇ ਸਾਡੇ ਨਾਲ ਉਹ ਖਾਸ ਸ਼ਖਸੀਅਤ ਹੈ ਜਿਹੜੀ ਪਹਿਲਾਂ ਗਰਾਊਂਡ ਦੇ ਵਿੱਚ ਗਏ, ਖੇਡਾਂ ਖੇਡੀਆਂ, ਕਬੱਡੀ ਦੇ ਵਿੱਚ ਆਪਣਾ ਨਾਂ ਚਮਕਾਇਆ ਤੇ ਫਿਰ ਸਿਆਸਤ 'ਚ ਆਏ, ਵਿਧਾਇਕ ਬਣੇ। ਗੁਰਲਾਲ ਘਨੌਰ ਸਾਡੇ ਨਾਲ ਨੇ। ਗੁਰਲਾਲ ਬਾਈ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਇਹ ਤੀਸਰਾ ਸੀਜ਼ਨ ਆ, ਕੀ ਅਸੀਂ ਕੱਢ ਪਾਵਾਂਗੇ ਐਸੇ ਖਿਡਾਰੀ ਜਿਹੜੇ ਓਲੰਪਿਕ ਤੱਕ ਜਾਣਗੇ?
ਬਿਲਕੁਲ ਜੀ, ਖੇਡਾਂ ਵਤਨ ਪੰਜਾਬ ਦੀਆਂ, ਵਤਨ ਵੀ ਤੇ ਪੰਜਾਬ ਵੀ ਤੇ ਖੇਡਾਂ ਵੀ ਤੇ ਖਿਡਾਰੀ ਵੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਕੋਲੇ ਅੱਜ ਖੇਡਾਂ ਦੀ ਕਮਾਂਡ ਆ, ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਦੇਖ ਰੇਖ ਦੇ ਥੱਲੇ ਜਿਹੜਾ ਉਪਰਾਲਾ ਹੋਇਆ, ਇਹ ਪਿਛਲੇ ਉਪਰਾਲਿਆਂ ਨਾਲੋਂ ਹੋਰ ਵੀ ਵਧੀਆ ਹੋਇਆ, ਕਿਉਂਕਿ ਸਾਡੇ ਜਿਹੜੇ ਜਿਵੇਂ ਜਿਵੇਂ ਸਾਡੇ ਸਪੋਰਟਸਮੈਨ, ਸਾਡੇ ਬੱਚੇ ਵੱਡੇ ਹੁੰਦੇ ਜਾਂਦੇ ਆ, ਸਾਡੇ ਖਿਡਾਰੀ ਜਿਹੜੇ ਵੱਡੇ ਹੁੰਦੇ ਜਾਣਗੇ, ਸਾਡੀ ਆਪਣੀ ਪੈਦਾਇਸ਼ ਜਿਹੜੀ ਵੱਡੀ ਹੁੰਦੀ ਜਾਵੇਗੀ। ਜਿਹੜੇ ਸਾਡੇ ਬੱਚੇ ਜਿਵੇਂ ਜਿਵੇਂ ਸੀਨੀਅਰ ਹੁੰਦੇ ਜਾਣਗੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਵੀ ਕਰਨਗੇ, ਹਿੰਦੁਸਤਾਨ ਦੀ ਨੁਮਾਇੰਦਗੀ ਵੀ ਕਰਨਗੇ। ਤੇ ਜਿਹੜੇ ਖਿਡਾਰੀਆਂ ਦੇ ਲਈ ਉਪਰਾਲੇ ਕੀਤੇ ਜਾ ਰਹੇ ਆ ਕਿ ਕੈਂਪਾਂ ਦੇ ਵਿੱਚ ਉਹਨਾਂ ਨੂੰ ਡਾਈਟ ਲਈ ਪੈਸਾ, ਜਦੋਂ ਖੇਡ ਕੇ ਆਉਂਦੇ ਨੇ ਉਹਨਾਂ ਨੂੰ ਉਹਨਾਂ ਦਾ, ਮੈਨੂੰ ਲੱਗਦਾ ਕਿ ਓਲੰਪਿਕ ਤੋਂ ਤੀਜੇ ਚੌਥੇ ਦਿਨ ਉਹਨਾਂ ਦਾ ਸਨਮਾਨ ਰੱਖਤਾ। ਇਹ ਵੀ ਇੱਕ ਹਿਸਟਰੀ ਹੈ, ਇਹ ਤੋਂ ਪਹਿਲਾਂ ਕਦੇ ਇੰਨੀ ਜਲਦੀ ਸਨਮਾਨ ਨਹੀਂ ਸੀ ਕਿਸੇ ਰੱਖਿਆ।
ਨਹੀਂ ਨਹੀਂ ਹੋਇਆ। ਮੈਂ ਉਹੀ ਗੱਲ ਕਰ ਰਿਹਾ, ਪੰਜਾਬ ਸਰਕਾਰ ਕਸਰ ਛੱਡ ਨਹੀਂ ਰਹੀ ਕੋਈ। ਪੈਸੇ ਚਾਹੀਦੇ ਖਿਡਾਰੀਆਂ ਨੂੰ, ਪੈਸੇ ਵੀ ਦਿੰਦੇ ਆ, ਪਹਿਲਾਂ ਵੀ ਦੇਣ ਲੱਗ ਗਈ ਹੁਣ ਸਰਕਾਰ। ਪਰ ਕੀ ਗੱਲ ਹੈ ਕਿ ਹਾਕੀ ਤੋਂ ਬਿਨਾ ਹੋਰ ਕੋਈ ਖਿਡਾਰੀ ਇਸ ਓਲੰਪਿਕ 'ਚ ਅੱਗੇ ਨਹੀਂ ਆਇਆ ਪੰਜਾਬ ਦਾ।
ਨਹੀਂ, ਐਥਲੈਟਿਕਸ ਵਾਲੇ ਸਾਡੇ ਬੱਚੇ ਗਏ ਸੀਗੇ, ਠੀਕ ਆ, ਉਹ ਕਿਸੇ ਗੱਲ ਕਰਕੇ ਕਈ ਵਾਰੀ ਖੁੰਝ ਜਾਂਦੇ ਬੰਦੇ, ਪਰ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਓਲੰਪਿਕਸ ਜਾਣਾ ਚਾਹੀਦਾ। ਜਿਵੇਂ ਪੰਜਾਬੀਆਂ ਦੇ ਵਿੱਚ ਜੋਸ਼ ਆ, ਹੋਸ਼ ਆ, ਜਵਾਨੀ ਆ, ਸਾਨੂੰ ਜ਼ਿਆਦਾ ਗਿਣਤੀ ਦੇ ਵਿੱਚ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਤੇ ਮੈਂ ਤੁਹਾਡੇ ਇੱਕ ਮੀਡੀਆ ਦੇ ਜ਼ਰੀਏ ਕੁਛ ਸਾਡੀਆਂ ਗੱਲਾਂ ਪੰਜਾਬ ਦੀਆਂ ਨੇ, ਜੇ ਤੁਸੀਂ ਵੀ ਚੱਕੋਗੇ, ਰਲੋਗੇ, ਤੇ ਸਾਡੇ ਬਹੁਤ ਸਾਰੇ ਜਿਹੜੇ ਇੰਟਰਨੈਸ਼ਨਲ ਕੈਂਪ NIS ਪਟਿਆਲੇ ਦੇ ਵਿੱਚ ਲਾਏ ਜਾਂਦੇ ਸੀ, ਤੇ ਕਦੇ ਜੇ ਦਿੱਲੀ ਵਾਲੇ ਸੈਂਟਰ ਵਾਲੇ ਮਿਲੇ ਨਾ ਤੇ ਉਹਨਾਂ ਨੂੰ ਪੁੱਛਿਓ ਵੀ ਪੰਜਾਬ ਦਾ ਕਸੂਰ ਕੀ ਹੈ, ਜਿਹੜੇ ਤੁਸੀਂ ਸੈਂਟਰ ਦੇ ਵਿੱਚੋਂ ਸਾਡੇ ਕੈਂਪ ਜਿਹੜੇ ਹਾਕੀ ਵਾਲੇ, ਬਾਸਕਟਬਾਲ ਵਾਲੇ, ਜਿਹੜੇ ਤੁਸੀਂ ਬਾਕੀ ਗੁਜਰਾਤ ਵਰਗੀਆਂ ਸਟੇਟਾਂ 'ਚ ਲੈ ਗਏ, ਪੰਜਾਬੀਆਂ ਦਾ ਕਸੂਰ ਕੀ ਆ? ਪੰਜਾਬੀਆਂ ਦੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ? NIS Patiala ਸਿਰਫ ਇੱਕ ਡਿਗਰੀ ਦਾ ਕਹਿ ਲਈਏ ਵੀ ਕਾਲਜ ਬਣਾਤਾ, ਨਹੀਂ ਤੇ ਪਹਿਲੇ ਸਮਿਆਂ ਦੇ ਵਿੱਚ NIS ਪਟਿਆਲੇ ਦੇ ਵਿੱਚ ਸਾਡੇ ਸਾਰੇ ਓਲੰਪੀਅਨ ਸਾਰਾ ਸਾਲ ਪ੍ਰੈਕਟਿਸ ਕਰਦੇ ਸੀ। ਸਾਨੂੰ ਲੋੜ ਹੈ ਆਪਣੇ ਹੱਕਾਂ ਦੇ ਲਈ ਲੜਨ ਦੀ, ਚਾਹੇ ਉਹ ਸੈਂਟਰ ਦੇ ਹੋਣ ਜਾਂ ਜਿਹਦੇ ਮਰਜ਼ੀ ਹੋਣ। ਜੇ ਅਸੀਂ ਕਿਸਾਨੀ ਮੋਰਚੇ ਲੜਦੇ ਹਾਂ ਤੇ ਸਾਨੂੰ ਜਿਹੜੇ ਸਪੋਰਟਸ ਦੇ ਮੋਰਚਿਆਂ ਤੇ ਵੀ ਇਕੱਠੇ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਉਪਰਾਲੇ ਕਰ ਰਿਹਾ, ਇੱਕ ਦਿਨ ਮੇਰੀ ਗੱਲ ਯਾਦ ਰੱਖਿਓ, ਬੱਚੇ ਗਰਾਊਂਡਾਂ ਤੱਕ ਵੀ ਜਾਣਗੇ, ਮੈਡਲ ਵੀ ਆਉਣਗੇ ਤੇ ਹੱਕ ਵੀ ਲੈਣਗੇ। ਜਿਵੇਂ ਹਰਿਆਣੇ ਵਾਲੀ ਕੁੜੀ ਨਾਲ ਰੈਸਲਿੰਗ 'ਚ ਧੱਕਾ ਹੋਇਆ ਨਾ, ਇਹ ਥੋੜ੍ਹੇ ਦਿਨ ਹੀ ਹੁੰਦਾ ਹੁੰਦਾ, ਬਾਹਲੇ ਦਿਨ ਫਿਰ ਚੱਲਦਾ ਨਹੀਂ ਹੁੰਦਾ ਹੁੰਦਾ।
ਬਸ ਮੈਂ 2 ਮਿੰਟ ਤੁਹਾਡੇ ਹੋਰ ਲਊਂਗਾ। ਕਿਤੇ ਕੋਚਾਂ ਦੀ ਤੁਹਾਨੂੰ ਪ੍ਰੋਬਲਮ ਲੱਗਦੀ ਹੈ ਕਿ ਕੋਚ ਅਸੀਂ ਉਹ ਨਹੀਂ ਦੇ ਪਾ ਰਹੇ ਆਪਣੇ ਬੱਚਿਆਂ ਨੂੰ? ਬੱਚੇ ਮਿਹਨਤ ਕਰਦੇ, ਸਰਕਾਰ ਮਿਹਨਤ ਕਰਦੀ ਹੈ।
ਐਸਾ ਦੁਨੀਆ ਤੇ ਕੋਈ ਫਾਰਮੂਲਾ ਹੀ ਹੈ ਨਹੀਂਗਾ। ਜਿਹੜੇ ਪਹਿਲਾ ਗੁਰੂ ਆ ਨਾ, ਉਹੀ ਲਾਸਟ ਗੁਰੂ ਬਣ ਜਾਂਦਾ। ਖਿਡਾਰੀ ਦੀ ਮਿਹਨਤ ਆਪਣੀ ਹੁੰਦੀ ਹੈ ਜਿੰਨੀ ਕਰਨੀ ਹੈ। ਤੁਸੀਂ ਦਿੱਗਜ ਤੋਂ ਦਿੱਗਜ ਖਿਡਾਰੀ ਨਾਲ ਗੱਲ ਕਰ ਲਿਓ, ਕੋਚਾਂ ਦਾ ਸਤਿਕਾਰ ਹੈ, ਕੋਚ ਉਂਗਲ ਫੜ ਕੇ ਤੁਰਨਾ ਸਿਖਾਉਂਦੇ ਨੇ, ਭੱਜਣਾ ਬੰਦੇ ਦੀਆਂ ਆਪਣੀਆਂ ਲੱਤਾਂ ਨੇ ਹੁੰਦਾ। ਸੋ ਮੈਨੂੰ ਲੱਗਦਾ ਕਿ ਬਹੁਤ ਸਾਰੇ ਸਾਡੇ ਬੰਦੇ ਪਿੰਡਾਂ 'ਚ ਮਿਹਨਤ ਕਰਕੇ ਵੀ ਤਗੜੇ ਹੋਏ ਤੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੀ ਰਹਿ ਕੇ ਫੇਲ ਹੋ ਗਏ। ਜਿਹੜੇ ਸਾਡੇ ਕੋਚ ਨੇ ਉਹ ਸਾਡੇ ਸਤਿਕਾਰਯੋਗ ਨੇ, ਤੇ ਪੰਜਾਬ ਦੇ ਵਿੱਚ ਤਾਂ ਜਿੰਨੇ ਸਾਡੇ ਰਿਟਾਇਰੀ ਓਲੰਪੀਅਨ ਨੇ, ਅਰਜਨ ਅਵਾਰਡੀ ਨੇ, ਏਸ਼ੀਅਡ ਨੇ, ਉਹ ਹਮੇਸ਼ਾ ਪ੍ਰੈਕਟਿਸ ਗਰਾਊਂਡ ਜਾਣ ਨੂੰ ਤਿਆਰ ਰਹਿੰਦੇ ਆ, ਉਹਨਾਂ ਨੂੰ ਕੋਈ ਬੁਲਾਵੇ ਚਲਾ ਜਾਂਦੇ ਆ। ਤੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਥੋੜ੍ਹੀ ਬਹੁਤੀ ਭਰਤੀ ਦੀ ਕਮੀ ਸੀ, ਉਹ ਜਿਹੜੀਆਂ ਖੇਡ ਨਰਸਰੀਆਂ ਬਣ ਰਹੀਆਂ ਨੇ ਉਹਦੇ ਵਿੱਚ ਜਿਹੜੀ ਉਹ ਸਾਰੀ ਪੂਰੀ ਹੋ ਜਾਏਗੀ। ਸੋ ਮੈਂ ਸਾਰੇ ਪੰਜਾਬੀਆਂ ਨੂੰ, ਯੂਥ ਨੂੰ ਇਹ ਬੇਨਤੀ ਤੇ ਅਪੀਲ ਕਰਦਾ ਹੱਥ ਜੋੜ ਕੇ ਕਿ ਗਰਾਊਂਡਾਂ ਤੱਕ ਜ਼ਰੂਰ ਜਾਓ। ਨੌਕਰੀਆਂ ਵਾਲੇ ਰਾਹ, ਸਕਾਲਰਸ਼ਿਪ ਵਾਲੇ ਰਾਹ, ਤੁਹਾਡੀ ਬਾਂਹ ਫੜਨ ਨੂੰ ਜਿਹੜੀ ਮਾਨ ਸਰਕਾਰ ਉਹ ਵਚਨਬੱਧ ਆ। ਤੇ ਜਿਨ੍ਹਾਂ ਸਰਕਾਰਾਂ ਦੇ ਵਿੱਚ ਸਪੋਰਟਸਮੈਨਾਂ ਦੀ ਬਾਂਹ ਫੜੀ ਗਈ ਤੇ ਜਿਹੜੀਆਂ ਸਰਕਾਰਾਂ ਨੇ ਬਾਂਹ ਫੜੀ, ਲੋਕਾਂ ਨੇ ਕਦੀ ਉਹਨਾਂ ਦੀ ਫਿਰ ਬਾਂਹ ਛੱਡੀ ਨਹੀਂ। ਸੋ ਮੈਂ ਸਾਰੇ ਪੰਜਾਬ ਨਿਵਾਸੀਆਂ ਨੂੰ, ਹਿੰਦੁਸਤਾਨ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਗਰਾਊਂਡਾਂ ਤੱਕ ਜਾਓ। ਬਹੁਤ ਬਹੁਤ
ਇੱਕ ਚਰਚਾ ਚੱਲੀ ਸੀਗੀ ਕਿ ਗੁਰਲਾਲ ਘਨੌਰ ਕਿਉਂਕਿ ਖਿਡਾਰੀ ਨੇ, ਵਿਧਾਇਕ ਬਣੇ ਨੇ, ਉਹ ਖੇਡ ਮੰਤਰੀ ਬਣ ਸਕਦੇ ਨੇ, ਕੋਈ ਇਸ ਤਰੀਕੇ ਦੀ ਹੈ ਆ? ਕਿਉਂਕਿ CM ਸਾਹਿਬ ਦੇ ਕੋਲ ਹੈ।
ਇਹ ਪਾਰਟੀ ਦਾ ਪ੍ਰੋਟੋਕੋਲ ਹੈ ਜੀ।
ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਸਾਹਿਬ ਸੰਦੀਪ ਪਾਠਕ ਜੀ, ਇਹ ਸਾਰੇ ਹੀ ਉਹਨਾਂ ਦਾ ਪ੍ਰੋਟੋਕੋਲ ਹੈ।
ਪਰ ਜੇ ਜ਼ਿੰਮੇਵਾਰੀ ਤੁਹਾਨੂੰ ਮਿਲਦੀ ਆ ਪਾਰਟੀ ਦੇ ਵੱਲੋਂ?
ਮੈਂ ਕਹਿੰਦਾ ਜੀ, ਚਾਹੇ ਕਿਸੇ ਵੀ ਮੰਤਰੀ ਪਦ ਦੀ ਜ਼ਿੰਮੇਵਾਰੀ ਹੈ, ਕਿਸੇ ਵੀ ਕੈਬਨਿਟ ਦੀ ਹੈ, ਜਿਹਨੂੰ ਵੀ ਮਿਲੇ, ਨਿਭਾਵੇ ਪੂਰੇ ਜੀ ਜਾਨ ਦੇ ਨਾਲ।
ਨਹੀਂ, ਅਸੀਂ ਦੇਖ ਰਹੇ ਹਾਂ ਨਾ ਕਿ ਜੇ ਡਾਕਟਰ ਨੇ, ਡਾਕਟਰ ਬਲਵੀਰ, ਉਹ ਸਿਹਤ ਮੰਤਰੀ ਨੇ, ਤਾਂ ਖੇਡ ਮੰਤਰੀ ਵੀ ਖਿਡਾਰੀ ਨਹੀਂ ਹੋ ਸਕਦਾ? ਹੋ ਸਕਦਾ?
ਇਹ ਉਹਨਾਂ ਦਾ ਪਾਰਟੀ ਦਾ ਜਾਂ ਅਕਾਲ ਪੁਰਖ ਦਾ ਹੁਕਮ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਗੁਰਲਾਲ ਘਨੌਰ, ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਕਬੱਡੀ ਦੇ ਵਿੱਚ ਰੇਡ ਗੁਰਲਾਲ ਘਨੌਰ ਪਾਉਂਦਾ ਸੀ ਤਾਂ ਜੱਫਾ ਕੋਈ ਲਾਉਣ ਵਾਲਾ ਨਹੀਂ ਹੁੰਦਾ ਸੀ। ਖੈਰ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਆਏ, ਵਿਧਾਇਕ ਬਣੇ, ਪਰ ਇੱਕ ਵੱਡਾ ਸਵਾਲ ਹੈ ਕਿ ਖੇਡ ਵਿਭਾਗ ਦੇ ਵਿੱਚ ਇਸ ਤਰੀਕੇ ਦੇ ਨਾਲ ਜੇ ਖਿਡਾਰੀ ਕੋਈ ਵਿਧਾਇਕ ਹੈਗਾ ਆ ਤਾਂ ਕੀ ਉਸ ਨੂੰ ਕਮਾਨ ਨਹੀਂ ਦੇ ਦੇਣੀ ਚਾਹੀਦੀ, ਉਸ ਨੂੰ ਕੀ ਵਰਤ ਕੇ ਦੇਖਣਾ ਨਹੀਂ ਚਾਹੀਦਾ? ਹੋ ਸਕਦਾ ਹੈ ਕਿ ਇਸ ਤੋਂ ਹੋਰ ਵੀ ਜਿਹੜੇ ਜ਼ਿਆਦਾ ਨੇ ਰਿਜ਼ਲਟ ਉਹ ਚੰਗੇ ਆ ਸਕਦੇ ਨੇ। ਪਰ ਅੱਜ ਗੱਲ ਖੇਡਾਂ ਵਤਨ ਪੰਜਾਬ ਦੀਆਂ ਦੀ ਹੋ ਰਹੀ ਹੈ। ਸੀਜ਼ਨ 3 ਅੱਜ ਸੰਗਰੂਰ ਦੇ ਵਾਰ ਹੀਰੋਜ਼ ਸਟੇਡੀਅਮ ਤੋਂ ਸ਼ੁਰੂ ਹੋ ਚੁੱਕਿਆ। ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ, ਉਹਨਾਂ ਨੇ ਇਹਨਾਂ ਖੇਡਾਂ ਦਾ ਆਗਾਜ਼ ਕਰਾਇਆ, ਉਦਘਾਟਨੀ ਸਮਾਗਮ ਹੋਇਆ ਤੇ ਅਗਲੇ ਪੂਰੇ 1 ਮਹੀਨੇ ਤੱਕ ਇਹ ਖੇਡਾਂ ਚੱਲਦੀਆਂ ਰਹਿਣਗੀਆਂ। ਸਰਕਾਰ ਤੇ ਗੁਰਲਾਲ ਘਨੌਰ ਵਿਧਾਇਕ ਨੂੰ ਲੱਗਦਾ ਕਿ ਇਹਨਾਂ ਖੇਡਾਂ ਦੇ ਵਿੱਚੋਂ ਐਸੇ ਖਿਡਾਰੀ ਪੈਦਾ ਹੋਣਗੇ ਜਿਹੜੇ ਓਲੰਪਿਕ ਦੇ ਵਿੱਚ ਜਾ ਕੇ ਸਾਡੇ ਦੇਸ਼ ਲਈ ਤਮਗੇ ਜਿੱਤ ਕੇ ਲੈ ਕੇ ਆਉਣਗੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰੌਬਰਿੰਦਰ ਸਿੰਘ ਬੈਨੀਪਾਲ, on air ਸੰਗਰੂਰ।